cgc jhanjeri ਹੁਣ ਸੀਜੀਸੀ ਯੂਨੀਵਰਸਿਟੀ ਮੋਹਾਲੀ, ਅਗਲੀ ਪੀੜ੍ਹੀ ਲਈ ਇੱਕ ਨਵੀਂ ਦ੍ਰਿਸ਼ਟੀ। ਇਸ ਖੇਤਰ ਦੇ ਆਧੁਨਿਕ ਖੇਤਰ ਵਿੱਚ ਇੱਕ ਇਤਿਹਾਸਕ ਪਲ ਦੇ ਤੌਰ ਤੇ ਚੰਡੀਗੜ੍ਹ ਗਰੁੱਪ ਆਫ਼ ਕਾਲਜਜ਼ ਝੰਜੇੜੀ ਨੇ ਰਸਮੀ ਤੌਰ ਤੇ ਆਪਣੇ ਨਵੇਂ ਰੂਪ ਸੀਜੀਸੀ ਯੂਨੀਵਰਸਿਟੀ ਮੋਹਾਲੀ ਵਜੋਂ ਬਦਲਾਅ ਦਾ ਐਲਾਨ ਕੀਤਾ ਗਿਆ। ਇਹ ਐਲਾਨ JW Marriott Chandigarh ਵਿੱਚ ਹੋਈ ਇੱਕ ਮਹੱਤਵਪੂਰਨ ਪ੍ਰੈਸ ਕਾਨਫਰੰਸ ਦੌਰਾਨ ਕੀਤਾ ਗਿਆ। ਇਹ ਪ੍ਰੋਗਰਾਮ ਸੰਸਥਾ ਦੀ 25 ਸਾਲਾਂ ਦੀ ਵਿਰਾਸਤ ਵਿੱਚ ਇੱਕ ਮਹੱਤਵਪੂਰਨ ਮੋੜ ਸੀ। ਕਾਲਜ ਤੋਂ ਇੱਕ ਤਕਨੀਕੀ ਨਵੀਨਤਮ ਸਵਾਇਤ ਯੂਨੀਵਰਸਿਟੀ ਤੱਕ ਦੇ ਸਫ਼ਰ ਵਿੱਚ ਨੇਤਾਵਾਂ ਨੇ ਨਵੀਂ ਪੀੜ੍ਹੀ ਨੂੰ ਸਾਂਭਣ ਦਾ ਪੱਕਾ ਇਰਾਦਾ ਕੀਤਾ ਹੈ।
ਮੈਂ ਤਾਂ ਇੱਕ ਘਰ ਤੋਂ ਬੋਰੀ ਲੈ ਕੇ ਪੰਜਾਬ ਸਰਕਾਰ ਦੇ ਸਕੂਲਾਂ ਦੇ ਵਿੱਚ ਪੜ੍ਹਿਆ ਹੋਇਆ। ਮੈਂ ਇੱਥੇ ਪਹੁੰਚ ਸਕਦਾ ਹਾਂ ਤੇ ਮੇਰਾ ਖਿਆਲ ਮੇਰੇ ਨਾਲ ਸਾਰੇ ਤੁਸੀਂ ਐਜੂਕੇਸ਼ਨ ਚੰਗੀ ਕੀਤੀ ਹੈ ਤੇ ਤੁਸੀਂ ਬਹੁਤ ਤਰੱਕੀ ਕਰ ਸਕਦੇ ਆ। ਮੇਰੇ 'ਚ ਜੋ ਕਮੀ ਸੀ, ਮੈਨੂੰ ਪ੍ਰੋਬਲਮ ਆ ਰਹੀ ਸੀ ਜਿਹੜੀ ਮੈਨੂੰ ਐਜੂਕੇਸ਼ਨ ਦੀ, ਉਹ ਮੈਂ ਆਪਦੇ ਬੱਚੇ 'ਚ ਪੂਰੀ ਕੀਤੀ ਹੈ, ਦੋਨਾਂ ਬੱਚਿਆਂ 'ਚ। ਇਹਨਾਂ ਨੂੰ USA ਚੰਗੀਆਂ ਯੂਨੀਵਰਸਿਟੀ 'ਚ ਐਡਮਿਸ਼ਨ ਕਰਵਾਈ। 10-15 ਯੂਨੀਵਰਸਿਟੀਆਂ ਅਸੀਂ ਉੱਥੋਂ ਦੇਖੀਆਂ। ਬੇਟੇ ਦਾ ਐਡਮਿਸ਼ਨ ਲੈਂਦੇ ਸਾਰ ਹੀ ਕਹਿੰਦਾ, "ਡੈਡੀ, ਮੈਂ ਆਪਦੀ ਸਟੱਡੀ ਕਰਨੀ ਆ ਤੇ ਵਾਪਸ ਇੰਡੀਆ ਜ਼ਰੂਰ ਆਉਣਾ ਤੇ ਯੂਨੀਵਰਸਿਟੀ ਬਣਾਉਣੀ ਹੈ," ਕਹਿੰਦਾ। ਯੂਨੀਵਰਸਿਟੀ ਦਾ ਵਿਜ਼ਨ ਇਹ ਸਾਰਾ ਬੇਟੇ ਦਾ ਜਿੰਨਾ ਹੈਗਾ। ਮੈਂ ਕਿਹਾ, ਬਣਾ ਕੇ ਮੈਂ ਦਊਂ ਬੇਟੇ, ਤੇਰੀ ਸਪੋਰਟ ਮੈਂ ਕਰੂੰ, ਚਲਾਉਣੀ ਤੂੰ ਆ। ਬਣਾਉਣੀ ਵੀ ਬਹੁਤ ਔਖੀ ਆ ਤੇ ਚਲਾਉਣੀ ਵੀ ਬਹੁਤ ਔਖੀ ਆ ਜਿਹੜੀ ਹੈਗੀ। ਤੁਹਾਡੇ ਵਰਗੇ ਸਾਰੇ ਭਰਾਵਾਂ ਦਾ ਸਹਿਯੋਗ, ਸ਼ਹਿਰ ਵਾਸੀਆਂ ਦਾ ਸਹਿਯੋਗ, ਸਾਡੇ ਜਿੰਨੀਆਂ ਕੰਪਨੀਆਂ ਦੇ CEO ਆਏ ਆ, ਇਹਨਾਂ ਦੇ ਸਹਿਯੋਗ ਨਾਲ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਵਰਲਡ ਲੈਵਲ ਤੇ ਯੂਨੀਵਰਸਿਟੀ ਲੈ ਕੇ ਜਾਵਾਂਗੇ। ਸਾਰੀ ਲਾਈਫ ਮੈਂ ਆਪਦੀ ਜਿਹੜੀ ਹੈਗੀ ਆ ਡੋਨੇਟ, ਸੀਜੀਸੀ ਨੂੰ ਡੋਨੇਟ ਕੀਤੀ ਵੀ ਹੈ ਜਿਹੜੀ ਹੈਗੀ ਆ। ਪ੍ਰਾਈਮ ਮਿਨਿਸਟਰ ਸ਼੍ਰੀ ਨਰਿੰਦਰ ਮੋਦੀ ਜੀ ਦਾ ਜੋ ਵਿਜ਼ਨ ਹੈਗਾ, ਨਿਊ ਪਾਲਿਸੀ, ਨਿਊ ਭਾਰਤ, ਉਹ ਅਸੀਂ ਪੂਰਾ ਕਰਾਂਗੇ ਜਿਹੜਾ ਹੈਗਾ ਹੈ। ਨਾਲ ਮੈਂ ਪੰਜਾਬ ਸਰਕਾਰ ਦਾ ਵੀ ਬਹੁਤ ਧੰਨਵਾਦ ਕਰਦਾ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ, ਸਿਸੋਦੀਆ ਸਾਹਿਬ, ਗਵਰਨਰ ਪੰਜਾਬ, ਇਹਨਾਂ ਦਾ ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਕਿ ਯੂਨੀਵਰਸਿਟੀ ਦੇ ਬਣਾਉਣ ਦੇ ਵਿੱਚ ਤਿੰਨ ਇੰਸਪੈਕਸ਼ਨਾਂ ਮੇਰੀਆਂ ਹੋਈਆਂ ਯੂਨੀਵਰਸਿਟੀ ਦੀਆਂ, ਤਿੰਨ। ਬਾਕੀ ਸਰਕਾਰਾਂ ਤਾਂ ਇੱਕ ਵਾਰੀ ਇੰਸਪੈਕਸ਼ਨ ਕਰਦੀਆਂ, ਬਹੁਤ ਬਰੀਕੀ ਨਾਲ ਜਾਣੀ ਉਹਨਾਂ ਨੇ ਇੰਸਪੈਕਸ਼ਨ ਕਰਕੇ ਸਾਰਾ ਵੇਖਿਆ। ਇੰਸਪੈਕਸ਼ਨਾਂ ਤੋਂ ਬਾਅਦ ਹਾਇਰ ਐਜੂਕੇਸ਼ਨ ਦੇ ਸੈਕਟਰੀ, ਤਿੰਨ ਵੀਸੀ ਆਏ। ਉਹਨਾਂ ਨੇ ਕਿਹਾ, ਤੁਹਾਡੀ ਤਾਂ ਯੂਨੀਵਰਸਿਟੀ ਬਣੀ ਪਈ ਹੈ, ਸਿਰਫ ਨੋਟੀਫਿਕੇਸ਼ਨ ਹੋਣ ਦੀ ਲੋੜ ਹੈ। ਕਹਿੰਦੇ ਵੀ ਇੰਨਾ ਵਧੀਆ ਇਨਫਰਾਸਟ੍ਰਕਚਰ ਕਿਤੇ ਹੋ ਨਹੀਂ ਸਕਦਾ ਜਿਹੜਾ ਹੈ। 5-6 ਸਾਲ ਦੇ ਵਿੱਚ ਜਿਹੜਾ ਹੈਗਾ, ਤੁਸੀਂ ਆਪ ਦੇਖੋਗੇ, ਸੀਜੀਸੀ ਯੂਨੀਵਰਸਿਟੀ ਮੋਹਾਲੀ ਇੱਕ ਸ਼ਹਿਰ ਬਣਿਆ ਵੇਖੋਗੇ ਜਿਹੜਾ ਹੈਗਾ। ਤੁਹਾਨੂੰ ਵੀ ਆਪੂ ਫਖਰ ਹੋਊਗਾ ਵੀ ਸਾਡੇ ਸ਼ਹਿਰ ਦੇ ਵਾਸੀਆਂ ਨੇ ਇੱਕ ਯੂਨੀਵਰਸਿਟੀ ਵਰਲਡ ਲੈਵਲ ਤੇ ਨਾਮ ਬਣਾਇਆ। ਜਿੰਨੇ ਵੀ ਮੇਰੇ ਵੀਰ ਜਿੰਨੇ ਆਏ ਆ, ਸਾਰੇ ਭਰਾ ਪ੍ਰੈਸ ਵਾਲੇ ਬਾਹਰੋਂ ਆਏ ਜਿਨ੍ਹਾਂ ਦਾ, ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ। ਨਾਲ ਜਿੰਨੇ ਮੇਰੇ ਚੀਫ ਗੈਸਟ ਸਾਰੇ ਆਏ ਆ, ਇਹਨਾਂ ਦਾ ਬਹੁਤ ਮੈਂ ਧੰਨਵਾਦ ਕਰਦਾ। Thank you very much.
ਤੁਹਾਡੇ ਮਾਧਿਅਮ ਜ਼ਰੀਏ ਸਾਡੇ ਜੋ ਯੂਨੀਵਰਸਿਟੀ ਦਾ ਫੰਡਾਮੈਂਟਲ ਆਈਡੀਓਲੋਜੀਜ਼ ਹੈ, ਜੋ ਸਾਡੀ ਵੈਲਿਊਜ਼, ਜੋ ਮਿਸ਼ਨ, ਜਿਸ ਵਿਜ਼ਨ ਦੇ ਨਾਲ ਅਸੀਂ ਇਹ ਯੂਨੀਵਰਸਿਟੀ ਨੂੰ ਟਰਾਂਸਫਾਰਮ ਕੀਤਾ, ਮੈਂ cgc jhanjeri ਨੂੰ ਯੂਨੀਵਰਸਿਟੀ 'ਚ ਤਬਦੀਲ ਕੀਤਾ, ਇੱਕ ਵਿਜ਼ਨ ਦੇ ਨਾਲ ਅਸੀਂ ਮਾਰਕੀਟ 'ਚ ਉਤਰੇ ਹਾਂ। ਇੱਕ ਪ੍ਰਸ਼ਨ ਮੇਰੇ ਦਿਮਾਗ 'ਚ ਆਉਂਦਾ ਹੈ ਕਿ ਕਾਫੀ ਲੋਕਾਂ ਦੇ ਦਿਮਾਗ 'ਚ ਵੀ ਆਉਂਦਾ ਹੋਣਾ, ਜ਼ਰੂਰ ਆਉਂਦਾ ਹੋਏਗਾ ਕਿ what makes CGC University different than others? ਅਕਸਰ ਮੈਨੂੰ ਪੱਤਰਕਾਰ ਭਰਾ ਪੁੱਛਦੇ ਨੇ ਕਿ ਯੂਨੀਵਰਸਿਟੀ ਦੇ ਵਿੱਚ ਤੁਸੀਂ ਨਵੀਂ ਚੀਜ਼ਾਂ ਕੀ ਕਰਨ ਜਾ ਰਹੇ ਹੋ, ਤੁਹਾਡਾ ਕੀ USPs ਰਹਿਣ ਵਾਲੀਆਂ? ਤੇ ਮੈਂ ਅਕਸਰ ਆਪਦੇ ਭਰਾਵਾਂ ਨੂੰ ਕਹਿੰਦਾ ਕਿ ਯੂਨੀਵਰਸਿਟੀਆਂ ਬਹੁਤ ਨੇ, ਯੂਨੀਵਰਸਿਟੀਜ਼ ਦੇ ਵਿੱਚ ਜਿਹੜਾ ਵਿਜ਼ਨ ਹੈ ਉਹ ਬਹੁਤ ਘੱਟ ਹੈ। ਕਾਫੀ ਯੂਨੀਵਰਸਿਟੀਜ਼ ਨੇ ਅੱਛਾ ਕੰਮ ਕੀਤਾ ਵੀ ਹੈ, ਕਰ ਵੀ ਰਹੀਆਂ। ਮੈਂ ਉਹਨਾਂ ਨੂੰ ਮੈਂ ਆਨਰ ਵੀ ਕਰਦਾ, ਮਤਲਬ I like their work, ਜਿਵੇਂ ਉਹ ਕਰ ਰਹੇ ਨੇ, ਐਡਮਾਇਰ ਕਰਦਾ ਉਹਨਾਂ ਨੂੰ ਮੈਂ, ਕਿਉਂਕਿ ਸਾਡਾ cgc university ਦਾ ਜੋ ਗੋਲ ਹੈ ਕਿ ਟਰਾਂਸਫਾਰਮੇਸ਼ਨ ਆਫ ਸੁਸਾਇਟੀ, ਉਹੀ ਵੈਲਿਊਜ਼ ਸਾਡੇ ਫਾਦਰ ਸਾਹਿਬ ਨੇ ਮੈਨੂੰ ਦਿੱਤੀਆਂ ਕਿ ਯੂਨੀਵਰਸਿਟੀ ਇੱਕ ਸੁਸਾਇਟੀ ਲਈ ਹੋਣੀ ਚਾਹੀਦੀ ਹੈ, ਕਿ ਤੁਸੀਂ ਸੁਸਾਇਟੀ 'ਚ ਕੀ ਤਬਦੀਲ ਕਰ ਸਕਦੇ ਹੋ, ਕੀ ਵੈਲਿਊਜ਼ ਦੇ ਸਕਦੇ ਹੋ ਤੁਸੀਂ ਸੁਸਾਇਟੀ ਨੂੰ। ਉਹ ਮੈਂ ਆਪਣੇ ਦਿਮਾਗ 'ਚ ਪਾ ਲਈ ਜਦੋਂ ਤੋਂ ਮੈਂ ਇਸ ਪ੍ਰੋਫੈਸ਼ਨ ਦੇ ਵਿੱਚ ਐਂਟਰ ਕੀਤਾ ਕਿ ਸੁਸਾਇਟੀ ਨੂੰ ਆਪਾਂ ਕੀ ਦੇ ਸਕਦੇ ਹੈਗੇ ਆ। ਪੰਜਾਬ ਦਾ ਜਿਹੜਾ ਯੂਥ ਹੈ, ਬਾਹਰ ਕਿਉਂ ਜਾ ਰਿਹਾ? ਪੰਜਾਬ ਦਾ ਯੂਥ ਬ੍ਰੇਨ ਡਰੇਨ ਕਿਉਂ ਹੋ ਰਿਹਾ? ਪੰਜਾਬ ਦਾ ਯੂਥ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਕਿਉਂ ਜਾ ਰਿਹਾ? ਤੁਸੀਂ ਕਦੇ ਸੋਚਿਆ? ਜ਼ਰੂਰ ਸੋਚਿਆ ਹੋਣਾ। ਪੰਜਾਬ ਇੱਕ, ਜੇ ਆਪਾਂ ਗੱਲ ਕਰੀਏ, ਪੰਜਾਬੀਆਂ ਦੀ ਗੱਲ ਕਰੀਏ ਸਪੈਸੀਫਿਕਲੀ, ਪੰਜਾਬੀਆਂ 'ਚ ਜੋ ਐਂਬੀਸ਼ਨਸ ਹੈ, ਜੋ ਉਹਨਾਂ 'ਚ ਟੈਲੈਂਟ ਹੈ, ਜੋ ਉਹਨਾਂ ਨੂੰ ਸਕਿੱਲਸ ਹੈ, ਉਹ ਕੋਈ ਵੀ ਉਹਨਾਂ ਦੇ ਸਕਿੱਲਸ ਨੂੰ, ਉਹਨਾਂ ਦੇ ਟੈਲੈਂਟ ਨੂੰ ਕੋਈ ਸਮਝ ਨਹੀਂ ਪਾ ਰਿਹਾ। ਸਾਡੀ ਜੋ ਯੂਨੀਵਰਸਿਟੀਆਂ 'ਚ ਗੱਲ ਕਰੀਏ ਆਪਾਂ, ਆਪਣੇ ਪੰਜਾਬ ਦੇ ਯੂਥ ਨੂੰ ਮੈਂਟਰਿੰਗ ਚਾਹੀਦੀ ਹੈ, ਆਪਣੇ ਪੰਜਾਬ ਦੇ ਯੂਥ ਨੂੰ ਕੋਚਿੰਗ ਚਾਹੀਦੀ ਹੈ, ਆਪਣੇ ਪੰਜਾਬ ਦੇ ਯੂਥ ਨੂੰ ਇੱਕ ਡਾਇਰੈਕਸ਼ਨ ਚਾਹੀਦੀ ਹੈ, ਇੱਕ ਵਿਜ਼ਨ ਚਾਹੀਦਾ ਪੰਜਾਬ ਨੂੰ, ਆਪਣੇ ਯੂਥ ਨੂੰ। ਤੇ ਉਹੀ ਵਿਜ਼ਨ ਨੂੰ ਜੇ ਪੰਜਾਬ ਨੂੰ ਆਪਾਂ ਵਿਕਸਿਤ ਬਣਾਉਣਾ ਹੈ, ਉਹਦੇ ਵਿੱਚ ਸਾਡੀ ਯੂਨੀਵਰਸਿਟੀ ਦਾ ਬਹੁਤ ਅਹਿਮ ਰੋਲ ਰਹਿਣ ਵਾਲਾ ਹੈ। ਮੈਂ ਅੱਜ ਤੋਂ ਹੀ ਕਹਿ ਦਾਂ। When I returned from the United States, one realization troubled me deeply ਕਿ ਜੋ ਕਲਾਸਰੂਮਸ 'ਚ ਪੜ੍ਹਾਇਆ ਜਾਂਦਾ ਹੈ, ਜੋ ਮਤਲਬ ਕਿ ਇੰਡਸਟਰੀ ਚੇਂਜ ਹੋ ਰਹੀ ਹੈ, ਤੁਹਾਨੂੰ ਦਿਖ ਰਿਹਾ ਹੋਵੇਗਾ ਕਿ ਅੱਜ ਸਾਡੇ ਇੰਡਸਟਰੀ ਪਾਰਟਨਰਸ ਮਿਸਟਰ ਆਨੰਦ ਜੀ, ਮਿਸਟਰ ਅਮਿਤ ਚੌਧਰੀ ਜੀ, ਮਿਸਟਰ ਅਹਿਮਦ, ਮਿਸਟਰ ਹਰਸ਼ ਛਾਪੜਾ, ਮਿਸਟਰ ਗਗਨ, ਮਿਸਟਰ ਆਸ਼ੂਤੋਸ਼, ਮੈਂ ਸਾਰਿਆਂ ਦਾ ਤੁਹਾਨੂੰ ਤਹਿ ਦਿਲੋਂ ਧੰਨਵਾਦ ਕਰਦਾ। ਮੈਨੂੰ ਅੱਜ ਪੰਜਾਬੀ 'ਚ ਬੋਲਣਾ ਪੈ ਰਿਹਾ ਕਿਉਂਕਿ ਸਾਡੇ ਸਾਰੇ ਪੱਤਰਕਾਰ ਭਰਾ ਆਏ ਨੇ ਪੰਜਾਬ ਤੋਂ, ਤੇ otherwise I would have delivered a speech in English. So the university is working to become a job factory. ਐਸੀ ਇੱਕ ਸਾਡਾ ਯੂਨੀਵਰਸਿਟੀ ਦੇ ਇੱਕ ਹੋਰ ਗੋਲ ਰਹਿਣ ਵਾਲਾ ਹੈ ਕਿ ਇੱਕ ਤਾਂ ਸਕਿੱਲ ਡਿਵੈਲਪਮੈਂਟ, ਇੱਕ ਇੰਡਸਟਰੀ ਨੂੰ ਜੋ ਸਪੋਰਟ ਚਾਹੀਦੀ ਹੈ ਸਾਡੀ ਯੂਨੀਵਰਸਿਟੀ ਵੱਲੋਂ, ਅਸੀਂ ਉਹਨਾਂ ਨੂੰ ਸਪੋਰਟ ਕਰਾਂਗੇ ਤੇ ਇੰਡਸਟਰੀ ਸਾਨੂੰ ਸਪੋਰਟ ਕਰੇਗੀ। ਇਹ ਇਦਾਂ ਹੀ ਚੱਲੇਗਾ ਤਾਂ ਕਿ ਅਸੀਂ ਇੰਡੀਆ 'ਚ ਲਾਰਜੈਸਟ ਇੰਡਸਟਰੀ ਕੈਪੀਟਲ ਬਣਾਈਏ ਆਪਦੀ ਯੂਨੀਵਰਸਿਟੀ ਨੂੰ। CGC University India's largest industry capital ਬਣੇਗੀ, ਇਹ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਹਾਂ। Under the visionary leadership of Dr. Sushil Parashar, I am sure ਕਿ ਜਿਹੜਾ ਸਾਡਾ ਬਲੀਫ ਹੈ, ਉਹ ਪੂਰਾ ਕਰਕੇ ਦੇਣਗੇ ਸੁਸ਼ੀਲ ਜੀ।
ਦੇਖੋ, ਇੱਕ ਹੋਰ ਨਵੀਂ ਚੀਜ਼ ਆਏਗੀ, ਕਿਉਂਕਿ ਹਰ ਯੂਨੀਵਰਸਿਟੀ ਪਲੇਸਮੈਂਟਸ ਕਰਵਾਉਂਦੀ ਹੈ। ਤੁਸੀਂ ਪਤਾ ਹੈ ਕਿ ਹਾਂ, ਜੌਬਸ, ਬ੍ਰਾਂਡਸ ਆ ਰਹੇ ਨੇ। ਤੁਸੀਂ ਦੇਖੋ ਕਿ ਸਾਡਾ ਇੱਕ ਹੋਰ ਇੱਕ ਨਵੀਂ ਚੀਜ਼ ਅਸੀਂ ਲੈ ਕੇ ਆ ਰਹੇ ਹਾਂ ਕਿ ਸਟਾਰਟਅਪਸ ਨੂੰ ਕਿਵੇਂ ਪ੍ਰਮੋਟ ਕਰੀਏ। ਜਿਵੇਂ ਕਿ ਆਪਣੇ ਪੀਐਮ ਸਾਹਿਬ ਨਰਿੰਦਰ ਮੋਦੀ ਜੀ ਦਾ ਵਿਜ਼ਨ ਹੈ ਕਿ ਯਾਰ ਵਿਕਸਿਤ ਭਾਰਤ ਬਣਾਉਣਾ, ਇਸ ਨੂੰ ਆਤਮ ਨਿਰਭਰ ਭਾਰਤ ਬਣਾਉਣਾ ਹੈ, ਤੇ ਮੈਂ ਉਹਨਾਂ ਦੇ ਵਿਜ਼ਨ ਨੂੰ ਪੂਰਾ ਕਰਨ ਲਈ ਬਹੁਤ ਜ਼ਿਆਦਾ ਮਿਹਨਤ ਤੇ ਬਹੁਤ ਜ਼ਿਆਦਾ ਡੈਡੀਕੇਸ਼ਨ ਤੇ ਪੈਸ਼ਨ ਦੇ ਨਾਲ ਸਾਡੀ ਯੂਨੀਵਰਸਿਟੀ ਦੇ ਬੱਚੇ ਵੀ ਉਹ ਸੂਰਜ ਦੀ ਕਿਰਨ ਦੇ ਵਿੱਚ ਸਾਡਾ ਵੀ ਇੱਕ ਯੂਨੀਵਰਸਿਟੀ ਦਾ ਸਹਿਯੋਗ ਰਹਿਣ ਵਾਲਾ ਹੈ। My vision is very straightforward, very straightforward, as I am a very straightforward personality. Student ਨੂੰ ਇਨਵੈਸਟ ਕਰਨਾ ਐਜੂਕੇਸ਼ਨ 'ਚ। ਸਟੂਡੈਂਟ ਆਂਦਾ, ਯੂਨੀਵਰਸਿਟੀ 'ਚ ਦਾਖਲਾ ਲੈਂਦਾ, ਉਹ 4 ਸਾਲ ਸਾਡੇ ਕੋਲ ਰਹਿੰਦਾ, ਉਹ ਸੋਚਦਾ ਹੈ ਉਹਦੇ ਪੇਰੈਂਟਸ ਕਿ ਯਾਰ ਇੱਥੇ ਕਿਹੋ ਜਿਹਾ ਐਕਸਪੀਰੀਅੰਸ ਮਿਲੂਗਾ, ਕਿਹੋ ਜਿਹਾ ਐਨਵਾਇਰਮੈਂਟ ਮਿਲੂਗਾ, ਬੱਚੇ ਨੂੰ ਜੌਬਸ ਮਿਲਣਗੀਆਂ ਕਿ ਨਹੀਂ ਮਿਲਣਗੀਆਂ। ਬੱਚਾ ਸੋਚਦਾ ਮੇਰਾ, ਕਈ ਐਂਟਰਪ੍ਰਨੋਰਸ ਬਣਨਾ ਚਾਹੁੰਦੇ ਹੈ, ਕਈ ਆਪਦਾ ਬਿਜ਼ਨਸ ਸਟਾਰਟਅਪ ਲਾਂਚ ਕਰਨਾ ਚਾਹੁੰਦੇ ਹੈ। ਮੇਰੀ ਸੋਚ ਹੈ ਕਿ ਜਦੋਂ ਬੱਚਾ ਚੌਥੇ ਸਾਲ ਜਾਂਦਾ ਡਿਗਰੀ, ਆਪਣੀ ਡਿਗਰੀ ਦੇ ਚੌਥੇ ਸਾਲ ਤੇ ਪਹੁੰਚ ਜਾਂਦਾ, ਫਾਈਨਲ ਈਅਰ ਜਿਹਨੂੰ ਆਪਾਂ ਕਹਿੰਦੇ ਆ, ਇੱਕ ਬੱਚਾ ਆਪਦਾ 3 ਲੱਖ, 4 ਲੱਖ, 5 ਲੱਖ, 10 ਲੱਖ ਫੰਡਿੰਗ ਕ੍ਰੀਏਟ ਕਰਨਾ ਸਿੱਖੇ, ਉਹ ਉਹਨੂੰ ਆਪਦਾ ਸਟਾਰਟਅਪ ਲਾਂਚ ਕਰਨਾ ਸਿੱਖੇ। ਜਿਹੜਾ ਬੱਚਾ ਆਪਦਾ ਚੌਥੇ ਸਾਲ ਦੀ ਡਿਗਰੀ 'ਚ ਆਪਦਾ ਸਟਾਰਟਅਪ ਲਾਂਚ ਕਰਦੇ, ਉਹ ਬੱਚਾ ਕਿਤੇ ਜ਼ਿੰਦਗੀ 'ਚ ਨਹੀਂ ਫੇਲ ਹੋ ਸਕਦਾ। ਤੇ ਮੇਰੀ ਸੋਚ ਹੈ ਕਿ ਜਿਹੜਾ ਬੱਚੇ ਨੂੰ ਆਪਦੇ ਬਿਜ਼ਨਸ ਆਈਡੀਆ ਨੂੰ ਪਿਚ ਕਰਨਾ ਆ ਗਿਆ, ਉਹਨੂੰ ਆਪਦਾ ਮਾਰਕੀਟਿੰਗ ਕਰਨੀ ਆ ਗਈ, ਉਹਨੂੰ ਫਾਈਨੈਂਸ ਦੇਖਣਾ ਆ ਗਿਆ, ਉਹਨੂੰ ਬਿਜ਼ਨਸ ਦੀ ਜਿਹੜੇ ਫੰਡਾਮੈਂਟਲ ਸਟਰਕਚਰ ਹੁੰਦਾ ਉਹਨੂੰ ਪਤਾ ਲੱਗਣਾ ਜ਼ਰੂਰੀ ਹੈ। ਤੇ ਉਹਦੇ ਲਈ ਸਾਡੀ ਯੂਨੀਵਰਸਿਟੀ ਇੰਡਸਟਰੀ ਦੇ ਨਾਲ ਕੋਲੈਬੋਰੇਟ ਕਰਕੇ, ਵੱਖ-ਵੱਖ ਕਾਰਪੋਰੇਟਸ ਦੇ ਨਾਲ ਕੋਲੈਬੋਰੇਟ ਕਰਕੇ ਸਾਡੀ ਇੰਡਸਟਰੀ ਸਾਡੇ ਬੱਚਿਆਂ ਨੂੰ ਸਪੋਰਟ ਕਰੇਗੀ, ਉਹਨੂੰ ਕੋਚਿੰਗ ਦੇਗੀ, ਉਹਨੂੰ ਮੈਂਟਰਿੰਗ ਦੇਗੀ, ਉਹਨੂੰ ਫੰਡਿੰਗ ਵੀ ਦੇਗੀ, ਤਾਂ ਕਿ ਉਹ ਸਾਡਾ ਬੱਚਾ ਆਪਣਾ ਵਧੀਆ ਜਿਹਾ ਸਟਾਰਟਅਪ ਲਾਂਚ ਕਰ ਸਕੇ ਯੂਨੀਵਰਸਿਟੀ ਦੀ ਡਿਗਰੀ ਤੋਂ ਪਹਿਲਾਂ। ਇਹ ਵੀ ਸਾਡੀ ਸੋਚ ਹੈ। Education must never be a financial burden. ਇੱਕ ਹੋਰ ਚੀਜ਼ ਹੈ ਜਿਹੜੀ ਅਸੀਂ ਬੜੀ ਡੂੰਘੀ ਸੋਚ ਨਾਲ ਅਸੀਂ ਇਹਨੂੰ ਅੱਗੇ ਲੈ ਕੇ ਜਾਵਾਂਗੇ ਕਿ ਐਜੂਕੇਸ਼ਨ ਜਿਹੜੀ ਹੈ ਉਹ ਅਫੋਰਡੇਬਲ ਹੋਣੀ ਚਾਹੀਦੀ ਹੈ, ਐਕਸੈਸਿਬਲ ਹੋਣੀ ਚਾਹੀਦੀ ਹੈ। Education is a right for all. Education ਇੱਕ ਟਰਾਂਸਫਾਰਮੇਸ਼ਨ ਲੈ ਕੇ ਆ ਸਕਦੀ ਹੈ ਸੋਸਾਇਟੀ ਨੂੰ। ਇੱਕ ਇਹੋ ਜਿਹਾ ਪਾਵਰਫੁਲ ਟੂਲ ਹੈ। It's a weapon that can be used to transform the society. ਤੇ ਉਹੀ ਗੋਲ ਨੂੰ ਅਸੀਂ ਪੂਰਾ ਕਰਾਂਗੇ, ਕਿਉਂਕਿ ਮੈਂ ਦੇਖਿਆ ਅਮਰੀਕਾ 'ਚ ਕਿ ਬੱਚੇ ਜਦੋਂ ਚੌਥੇ ਸਾਲ ਪਹੁੰਚ ਜਾਂਦੇ ਨੇ ਡਿਗਰੀ ਦੇ, ਉਹਨਾਂ ਨੂੰ ਇੰਟਰਨਸ਼ਿਪਸ, ਸਟਾਈਪੈਂਡਸ ਮਿਲਣਾ ਸ਼ੁਰੂ ਹੋ ਜਾਂਦਾ ਹੈ। ਕਿਤੇ $1000, 2000, 3500, ਬੱਚੇ ਦੇ ਜੋ ਕੈਲੀਬਰ ਦੇ ਅਕੋਰਡਿੰਗਲੀ ਉਹਨੂੰ ਆਪਦੇ ਸਟਾਈਪੈਂਡਸ ਅਰਨ ਕਰਨਾ ਸ਼ੁਰੂ ਕਰ ਜਾਂਦਾ ਹੈ। ਉਹੀ ਸੋਚ ਨੂੰ ਲੈ ਕੇ ਅਸੀਂ ਆਪਦੀ ਯੂਨੀਵਰਸਿਟੀ ਦੇ ਵਿੱਚ ਬੱਚਿਆਂ ਨੂੰ 75,000 ਰੁਪਈਆ, 75,000 ਤੋਂ ਲੱਖ ਰੁਪਈਆ ਦਾ ਸਟਾਈਪੈਂਡ ਮੰਥਲੀ ਅਸੀਂ ਦਵਾਂਗੇ, ਤਾਂ ਕਿ ਉਹ ਬੱਚਾ ਜੋ 4 ਸਾਲ ਦੇ ਵਿੱਚ 5 ਲੱਖ, 6 ਲੱਖ, 7 ਲੱਖ ਜੋ ਪੈਸਾ ਲਗਾਇਆ ਉਹਨਾਂ ਦੇ ਮਾਪਿਆਂ ਨੇ, ਉਹ ਆਪਦਾ ਪੰਜਵੇਂ ਸਾਲ ਤੇ ਜਾ ਕੇ ਉਹ ਆਪਦਾ ਪੂਰਾ ਕਰ ਜੇ। ਇਹ ਵੀ ਸਾਡੀ ਸੋਚ ਹੈ, ਕਿਉਂਕਿ ਯੂਜੂਅਲੀ ਬੀਟੈਕ ਡਿਗਰੀ ਮੈਨੂੰ ਲੱਗਦਾ 7-8 ਲੱਖ ਰੁਪਏ ਦੀ ਹੁੰਦੀ ਆ ਸਾਲ ਦੀ, ਤੇ ਸੌਰੀ, 4 ਸਾਲਾਂ 'ਚ। ਤੇ 4 ਸਾਲਾਂ ਦੇ ਵਿੱਚ ਜਿਹੜਾ ਬੰਦਾ ਸਟਾਈਪੈਂਡ ਇੰਨਾ ਅਰਨ ਕਰ ਗਿਆ, ਤੇ ਮੈਨੂੰ ਲੱਗਦਾ ਨਹੀਂ ਹੈ ਕਿ ਉਹਨੂੰ ਪੇਰੈਂਟਸ ਵੀ ਤੇ ਬੱਚੇ ਵੀ ਕਦੇ ਵੀ ਆਪਣੀ ਜ਼ਿੰਦਗੀ 'ਚ ਸਟਰਗਲ ਕਰਨਗੇ। ਉਹ ਵੀ ਸਾਡੇ ਇੱਕ ਯੂਨੀਵਰਸਿਟੀ ਦਾ ਵਿਜ਼ਨ ਹੈ। ਐਟ the same time ਅਸੀਂ ਇੱਕ ਯੂਨੀਵਰਸਿਟੀ ਨੂੰ, CGC university ਨੂੰ ਅਸੀਂ ਇੱਕ ਜੌਬ ਫੈਕਟਰੀ ਵੀ ਬਣਾਉਣਾ ਹੈ। We are truly committed to fostering the students' skill sets. Student ਦੇ ਜੋ ਡ੍ਰੀਮਸ ਹੈ, ਜੋ ਸਟੂਡੈਂਟ ਦੇ ਐਂਬੀਸ਼ਨਸ ਹੈ, ਉਹਨੂੰ ਅਸੀਂ ਪੂਰਾ ਕਰਨਾ ਹੈ। ਇੱਕ ਐਸੀ ਯੂਨੀਵਰਸਿਟੀ ਦਾ ਤੁਸੀਂ ਦੇਖੋ, CGC ਇੱਕ ਯੂਨੀਵਰਸਿਟੀ ਦੇ ਤਬਦੀਲ ਹੋਏ ਅੱਜ ਅਸੀਂ, ਬਟ ਸਾਡੀ ਜਿਹੜੀ ਲੈਗੇਸੀ ਉਹ 25 ਸਾਲਾਂ ਦੀ ਹੈ। ਤੇ ਅਸੀਂ ਅੱਜ ਮਾਰਕੀਟ 'ਚ ਨਵੇਂ ਨਹੀਂ ਉਤਰੇ ਹੋਏ, ਪੁਰਾਣਾ ਸਾਡਾ ਐਕਸਪੀਰੀਅੰਸ ਹੈ ਸਾਡੇ ਸਰਦਾਰ ਚਾਂਸਲਰ ਰਛਪਾਲ ਸਿੰਘ ਧਾਲੀਵਾਲ ਜੀ ਦਾ, ਜੋ ਉਹਨਾਂ ਨੇ ਇਸ ਬ੍ਰਾਂਡ ਨੂੰ ਖੜਾ ਕੀਤਾ ਹੈ, CGC ਨੂੰ। ਅੱਜ ਦੁਨੀਆ ਭਰ 'ਚ ਨਾਮ ਹੈ CGC ਦਾ। ਸਰ ਕਹਿੰਦੇ ਕਿ ਗਲੋਬਲ ਤੇ ਲੈ ਕੇ ਜਾਵਾਂਗੇ। ਸਰ, ਤੁਸੀਂ ਤਾਂ ਪਹਿਲਾਂ ਹੀ CGC ਨੂੰ ਗਲੋਬਲ ਤੇ ਲੈ ਗਏ ਆ। ਤੇ ਮੈਨੂੰ ਉਮੀਦ ਹੈ ਕਿ ਜੋ ਮੈਨੂੰ ਇੱਕ ਮੇਰੇ ਫਾਦਰ ਸਾਹਿਬ ਨੇ ਟੂਲ ਦਿੱਤਾ ਹੈ, ਯੂਨੀਵਰਸਿਟੀ ਗਿਫਟ ਕੀਤਾ ਮੈਨੂੰ ਇੱਕ, ਤੇ ਮੈਂ ਇਹਨਾਂ ਦੇ ਜੋ ਸੁਪਨੇ ਹੈ ਉਹ ਮੈਂ ਜ਼ਰੂਰ ਪੂਰੇ ਕਰਾਂਗਾ। ਇਹ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ, ਜੋ ਮੇਰੀ 'ਚ ਐਨਰਜੀ, ਜੋ ਮੇਰੇ 'ਚ IQ ਜਾਂ ਸਕਿੱਲ ਸੈੱਟ ਰੱਬ ਨੇ ਦਿੱਤਾ ਹੈ, ਮੈਂ ਉਹ ਜ਼ਰੂਰ ਪੂਰਾ ਕਰਕੇ ਦੇਵਾਂਗਾ। ਤੇ ਤੁਹਾਡੇ ਜਿਹੜੇ ਗੋਲਸ, ਤੁਸੀਂ ਮੈਨੂੰ ਇੱਕ ਅਮਰੀਕਾ ਦੇ ਵਿੱਚ ਐਜੂਕੇਸ਼ਨ ਦਿੱਤੀ। ਜਦੋਂ ਮੈਂ ਅਮਰੀਕਾ 'ਚ, ਮੈਂ ਤੁਹਾਨੂੰ ਦੱਸਾਂ, ਮੈਨੂੰ ਸ਼ੌਂਕ ਹੈ ਐਜੂਕੇਸ਼ਨ ਦਾ, ਬਹੁਤ ਸ਼ੌਂਕ ਹੈ ਮੈਨੂੰ। ਮੈਂ 24 ਘੰਟੇ, ਤੁਸੀਂ ਸੋਚ ਸਕਦੇ ਹੋ, ਮੈਂ ਦਿਨ ਦੇ ਵਿੱਚ ਸਿਰਫ 5 ਘੰਟੇ ਸੌਂਦਾ।
18-19 ਘੰਟੇ ਮੇਰਾ ਸਿਰਫ ਜਿਹੜਾ ਦਿਮਾਗ ਹੈ, ਉਹ ਯੂਨੀਵਰਸਿਟੀ ਐਜੂਕੇਸ਼ਨ, ਕਿਵੇਂ ਮੈਂ ਸੇਵਾ ਕਰਾਂ ਸੁਸਾਇਟੀ ਦੀ, ਕਿਵੇਂ ਮੈਂ ਬਦਲਦਾ, ਮਤਲਬ ਤਸਵੀਰ ਬਦਲਦਾ ਮੈਂ, ਮਤਲਬ ਬੱਚਿਆਂ ਦੇ ਜੋ ਖੁਆਇਸ਼ ਹੈ, ਜੋ ਖੁਆਬ ਨੇ ਉਹਨਾਂ ਦੇ, ਉਹ ਮੈਂ ਪੂਰੇ ਕਰ ਸਕਾਂ। ਮੈਂ ਉਹਨਾਂ ਨੂੰ ਉਹ ਚੀਜ਼ਾਂ ਨੂੰ ਧਿਆਨ ਰੱਖ ਕੇ ਮੈਂ ਅੱਗੇ ਵਧਣਾ। ਆਪਦੀ ਡੇਲੀ ਲਾਈਫ ਨੂੰ ਮੈਂ ਦੱਸਾਂ, ਜਿਵੇਂ ਕਿ ਡਾਕਟਰ ਰੈਡੀ ਜੀ ਨੇ ਬੋਲਿਆ ਕਿ ਸਟੂਡੈਂਟ ਫਸਟ ਪਾਲਿਸੀ, ਹਰ ਚੀਜ਼ ਦੇ ਵਿੱਚ ਐਸੀ ਸਟੂਡੈਂਟ ਫਸਟ ਪਾਲਿਸੀ ਲੈ ਕੇ ਜਾਂਦੇ ਹਾਂ ਤਾਂ ਕਿ ਸਟੂਡੈਂਟ ਅੱਗੇ ਪਹੁੰਚੇ, ਸਟੂਡੈਂਟ ਇੱਕ ਇੰਡੀਆ ਨੂੰ, ਇੰਡੀਆ ਦੀ ਜਿਹੜੀ ਇਕੋਨਮੀ 'ਚ ਬੜ੍ਹਾਵਾ ਕਰੇ। ਇੱਕ ਵਿਕਸਿਤ ਭਾਰਤ ਜੋ ਆਪਾਂ ਬਣਾਉਣਾ ਹੈ, ਆਪਣਾ ਸਾਰਿਆਂ ਦਾ ਸਹਿਯੋਗ ਰਹਿਣ ਵਾਲਾ, ਪ੍ਰੈਸ ਦਾ, ਯੂਨੀਵਰਸਿਟੀਜ਼ ਦਾ, ਇੰਡੀਆ ਦੀਆਂ ਇੰਡਸਟਰੀਜ਼ ਦਾ, ਸਾਰਿਆਂ ਦਾ। ਆਪਾਂ ਨੂੰ ਪੀਐਮ ਸਾਹਿਬ ਦਾ ਵਿਜ਼ਨ ਪੂਰਾ ਆਪਾਂ ਹੀ ਕਰਕੇ ਦੇਣਾ ਹੈ। ਤੇ ਦੋ ਮੈਨੂੰ ਉਮੀਦ ਹੈ ਕਿ ਜੋ ਇੰਡੀਆ ਦੀ ਜੋ ਗਰੋਥ ਟ੍ਰੈਜੈਕਟਰੀ ਚੱਲ ਰਹੀ ਹੈ, ਬਹੁਤ ਜਲਦੀ ਜੋ 2047 ਆਪਣੇ ਭਾਰਤ ਸਰਕਾਰ ਦਾ ਵਿਜ਼ਨ ਹੈ, ਆਤਮ ਨਿਰਭਰ ਬਣਾਉਣਾ ਤੇ ਵਿਕਸਿਤ ਬਣਾਉਣਾ, ਜ਼ਰੂਰ ਬਣੇਗਾ ਇਹ। ਤੇ ਇੰਡੀਆ ਇੱਕ ਵਰਲਡ ਨੂੰ ਮੈਨੂਫੈਕਚਰਿੰਗ ਹੱਬ ਬਣੇਗਾ, ਇੰਡੀਆ ਇੱਕ ਵਰਲਡ IT ਹੱਬ ਬਣੇਗਾ, ਇੰਡੀਆ ਇੱਕ ਵਰਲਡ ਐਜੂਕੇਸ਼ਨ ਹੱਬ ਬਣੇਗਾ। ਤੁਸੀਂ ਦੇਖੋ ਇੰਡੀਆ ਦੇ ਵਿੱਚ ਮੈਨੂੰ ਲੱਗਦਾ ਨਹੀਂ ਹੈ ਕਿ ਪਹਿਲਾਂ ਕੋਈ ਵੀ ਗਵਰਨਮੈਂਟ 'ਚ, ਤੁਸੀਂ ਦੇਖੋ, ਕੋਈ ਤੁਸੀਂ ਸੋਚਿਆ ਹੋਊਗਾ ਕਿ ਫੋਰਨ ਯੂਨੀਵਰਸਿਟੀਜ਼ ਇੰਡੀਆ ਦੇ ਵਿੱਚ ਐਸਟੈਬਲਿਸ਼ ਹੋਣੀਆਂ ਸ਼ੁਰੂ ਹੋ ਜਾਣਗੀਆਂ? ਤੁਹਾਨੂੰ ਪਤਾ ਹੈ ਕਿ ਇੰਡੀਆ 'ਚ 12 ਯੂਨੀਵਰਸਿਟੀਆਂ ਫੋਰਨ ਦੀਆਂ ਆ ਚੁੱਕੀਆਂ ਹੈ। ਤੇ ਆਪਾਂ ਨੂੰ ਸਾਰਿਆਂ ਨੂੰ ਮੋਦੀ ਜੀ ਦੇ ਨਾਂ ਤੇ ਤਾਲੀਆਂ ਦੇਣੀਆਂ ਚਾਹੀਦੀਆਂ ਹੈ ਕਿ ਜੋ ਉਹਨਾਂ ਦਾ ਵਿਜ਼ਨ ਹੈ, ਉਹ ਪੂਰਾ ਹੋ ਰਿਹਾ। ਤੇ ਨਾਲ ਹੀ ਨਾਲ ਤੁਸੀਂ ਦੇਖੋ ਕਿ ਨਿਊ ਐਜੂਕੇਸ਼ਨ ਪਾਲਿਸੀ ਦੇ ਵਿੱਚ ਕਿੰਨਾ ਵਧੀਆ, ਮਤਲਬ ਤੁਸੀਂ ਦੇਖੋ, ਮੈਂ ਤਾਂ ਪੜ੍ਹਿਆ ਯੂਐਸ ਦੇ ਵਿੱਚ, ਉਹ ਜਿਹੜੀ ਪਾਲਿਸੀ ਹੈ, ਉਹ it is very much aligned with the United States। ਜੋ ਉੱਥੋਂ ਦਾ ਹਾਇਰ ਐਜੂਕੇਸ਼ਨ ਦਾ ਢਾਂਚਾ ਹੈ, ਜੋ ਉੱਥੋਂ ਦਾ ਪ੍ਰੈਕਟੀਕਲ ਓਰੀਐਂਟਡ ਐਜੂਕੇਸ਼ਨ ਨੂੰ ਬੜ੍ਹਾਵਾ ਦਿੱਤਾ ਜਾਂਦਾ ਹੈ, ਸਕਿੱਲ ਓਰੀਐਂਟਡ ਐਜੂਕੇਸ਼ਨ ਨੂੰ ਬੜ੍ਹਾਵਾ ਦਿੱਤਾ ਜਾਂਦਾ, ਤੇ ਉਹੀ ਨਿਊ ਐਜੂਕੇਸ਼ਨ ਪਾਲਿਸੀ ਨੂੰ ਅਸੀਂ ਆਪ ਦੇ ਕਰਿਕੂਲਮ ਦੇ ਵਿੱਚ ਇੰਟਰੋਡਿਊਸ ਕਰ ਦਿੱਤਾ ਹੈ ਆਲਰੇਡੀ। ਅਸੀਂ AI ਨੂੰ ਵੀ ਕਰਿਕੂਲਮ ਦੇ ਵਿੱਚ ਪਾਤਾ ਹੈ। ਤੁਸੀਂ ਦੇਖਿਆ ਸੀ ਜਿਵੇਂ ਵੀਡੀਓ 'ਚ ਕਿ ਇੱਕ ਸ਼ਾਰਟ ਵੀਡੀਓ ਬਣਾਈ ਸੀ 2 ਮਿੰਟ ਦੀ, ਉਹਦੇ ਵਿੱਚ ਤੁਹਾਨੂੰ ਇੱਕ ਆਈਡੀਆ ਦਿੱਤਾ ਗਿਆ ਕਿ ਅਸੀਂ ਯੂਨੀਵਰਸਿਟੀ ਦੇ ਵਿੱਚ ਕੀ ਕੀ ਚੀਜ਼ਾਂ ਐਡ ਕਰਾਂਗੇ ਤਾਂ ਕਿ ਉਹ ਡੇਲੀ ਫੰਕਸ਼ਨਿੰਗ ਜਿਹੜੀ ਹੈ, ਕਰਿਕੂਲਮ ਜੋ ਹੈ, ਲੈਬਸ ਜੋ ਹੈ, ਉਹ AI driven labs ਬਣਨ, AI driven classrooms ਬਣਨ, AI driven campus operations ਹੋਣ।
ਤੇ let me add this with firmness ਕਿ that I remain deeply committed to the society. Punjab ਦੇ ਵਿੱਚ ਇੱਕ ਨਵੀਂ ਯੂਨੀਵਰਸਿਟੀ ਆਈ ਹੈ, ਨਿਊ ਏਜ ਯੂਨੀਵਰਸਿਟੀ। ਅਸੀਂ ਬਹੁਤ ਮਿਹਨਤ ਦੇ ਨਾਲ ਇਹਨੂੰ ਯੂਨੀਵਰਸਿਟੀ ਨੂੰ ਅੱਗੇ ਲੈ ਕੇ ਜਾਵਾਂਗੇ, ਵਿਜ਼ਨ ਦੇ ਨਾਲ ਲੈ ਕੇ ਜਾਵਾਂਗੇ। ਤੇ ਇੱਕ ਹੋਰ ਮੌਕਾ ਮਿਲ ਗਿਆ ਆਪਣੇ ਪੰਜਾਬੀਆਂ ਨੂੰ ਤੇ ਜਿਹੜੇ ਚਾਹੁੰਦੇ ਸੀ ਮੌਕਾ, ਇੱਕ ਨਵੀਂ ਯੂਨੀਵਰਸਿਟੀ ਆਵੇ ਪੰਜਾਬ 'ਚ, ਤੇ ਉਹ ਮੈਂ ਆਪਣੇ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ, ਬੈਂਸ ਸਾਹਿਬ ਤੇ ਸਿਸੋਦੀਆ ਸਾਹਿਬ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਪੰਜਾਬੀਆਂ ਦੀ ਬਹੁਤ ਦਿਲੋਂ ਖੁਆਇਸ਼ ਸੀ ਕਿ ਯੂਨੀਵਰਸਿਟੀ ਆਵੇ ਪੰਜਾਬ 'ਚ। ਮੈਨੂੰ ਲੱਗਦਾ ਧਾਲੀਵਾਲ ਸਾਹਿਬ ਵੀ ਜਦੋਂ ਮਿਲਦੇ ਸੀ ਲੋਕਾਂ ਨਾਲ ਤੇ ਇਹਨਾਂ ਨੂੰ ਵੀ ਅਕਸਰ ਮਿਲਦਾ ਸੀ ਪ੍ਰਸ਼ਨ ਕਿ ਯਾਰ, ਪੰਜਾਬ ਦੇ ਵਿੱਚ ਇੱਕ ਨਵੀਂ ਯੂਨੀਵਰਸਿਟੀ ਆਉਣੀ ਚਾਹੀਦੀ ਹੈ ਜੋ ਇੱਕ ਵਿਜ਼ਨ ਲੈ ਕੇ ਆਵੇ ਤੇ ਇੱਕ ਹੋ, ਕਿਉਂਕਿ ਬ੍ਰੇਨ ਡਰੇਨ ਬਹੁਤ ਹੋ ਰਿਹਾ ਹੈ ਤੇ ਨਵੀਂ ਯੂਨੀਵਰਸਿਟੀਆਂ ਨਿਊ ਵਿਜ਼ਨ ਦੇ ਨਾਲ ਆਏਗੀ ਤੇ ਬੱਚਾ ਮੈਨੂੰ ਲੱਗਦਾ ਨਹੀਂ ਬਾਹਰ ਕੈਨੇਡਾ, ਅਮਰੀਕਾ ਜਾਏਗਾ।